ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮੁਖਵਿੰਦਰ ਸਿੰਘ, ਪਿੰਡ ਮੀਰਾਂਕੋਟ ਕਲਾਂ। ਸਾਡੀ ਦੁਕਾਨ ਹੈ ਜਿਹੜੀ Mirankot kheti store, ਜਿਹੜੀ ਮੀਰਾਂਕੋਟ ਪਿੰਡ ਦੇ ਵਿੱਚ ਹੀ ਹੈ, ਠੀਕ ਹੈ ਜੀ। Mirankot kheti store ਦੇ ਨਾਂ ਤੇ ਆਪਾਂ ਦੁਕਾਨ ਕਰਦੇ ਹਾਂ। ਸੋ ਅੱਜ ਜਿਹੜੀ ਆਪਾਂ ਗੱਲ ਕਰਾਂਗੇ, ਜਿਵੇਂ ਕਿਸਾਨੀ ਮੁੱਦੇ ਆਪਣੇ ਕਾਫੀ ਚੱਲਦੇ ਰਹਿੰਦੇ ਨੇ, ਹੁਣ ਪਰਾਲੀ, ਜਿਵੇਂ ਪਰਾਲੀ ਪਰੂਲੀ ਦਾ ਮੁੱਦਾ ਖਤਮ ਹੋ ਰਿਹਾ, ਠੀਕ ਹੈ ਜੀ। ਕੁਝ ਆਪਾਂ ਹੁਣ ਕਣਕ ਦੀ ਬਿਜਾਈ ਕਰਨੀ ਆ ਤੇ ਕਣਕ ਦੇ ਵਿੱਚ ਕਾਫੀ ਨਦੀਨਾਂ ਦੀ ਜਿਹੜੀ ਸਮੱਸਿਆ ਜ਼ਿਮੀਂਦਾਰ ਭਰਾਵਾਂ ਨੂੰ ਆਉਂਦੀ ਹੈ। ਜ਼ਿਮੀਂਦਾਰ ਭਰਾ ਜਿਹੜੀ ਕਣਕ ਦੀ ਨਦੀਨ ਦੀ ਸਮੱਸਿਆ ਆਉਂਦੀ ਹੈ, ਉਹਦੇ ਵਾਸਤੇ ਗੁੱਲੀ ਡੰਡੇ ਦੀ ਸਮੱਸਿਆ ਜਿਹੜੀ ਆਉਂਦੀ ਹੈ, ਗੁੱਲੀ ਡੰਡਾ ਸਭ ਤੋਂ ਵੱਡਾ ਮਸਲਾ ਹੈ ਇਸ ਟਾਈਮ ਤੇ, ਠੀਕ ਹੈ ਜੀ। ਇਹਦੇ ਵਿੱਚ ਕਣਕ ਦੇ ਵਿੱਚ ਤੋਂ ਚੌੜੀ ਪੱਤੀ ਵਾਲੇ ਜਿੱਦਾਂ ਬਾਥੂ ਮੈਣਾ ਹੋ ਗਿਆ ਜਾਂ ਫਿਰ ਪਾਲਕ ਪੂਲਕ, ਜੰਗਲੀ ਪਾਲਕ ਹੋ ਗਈ, ਉਹ ਵੀ ਹੁੰਦੇ ਨੇ, ਪਰ ਉਹ ਸੌਖੇ ਕੰਟਰੋਲ ਹੋ ਜਾਂਦੇ। ਪਰ ਗੁੱਲੀ ਡੰਡਾ ਜਿਹੜਾ ਅੜੀਅਲ ਨਦੀਨ ਹੈ, ਜਿਹੜਾ ਸੌਖਾ ਕੰਟਰੋਲ ਨਹੀਂ ਹੁੰਦਾ, ਬਹੁਤ ਔਖਾ ਕੰਟਰੋਲ ਹੁੰਦਾ। ਉਹਦੇ ਵਾਸਤੇ ਜਦੋਂ ਕਣਕ ਦੀ ਤੁਸੀਂ ਬਿਜਾਈ ਕਰਨੀ ਹੈ, ਕਣਕ ਦੀ ਬਿਜਾਈ ਦੇ ਨਾਲ ਹੀ ਤੁਸੀਂ ਪਾਇਰੋਸਮਿਥ ਜਿਹੜੀ ਆਉਂਦੀ ਹੈ, ਇਹ ਵਾਲੀ ਜਿਹੜੀ ਪਾਇਰੋਸਮਿਥ 60 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਲੈਣੀ ਆ, ਠੀਕ ਹੈ ਜੀ। ਤੇ ਜਿਹੜੀ ਇੱਕ ਹੈਗੀ ਆਪਣੇ ਸਨਕੋਰ, 100 ਗ੍ਰਾਮ ਸਨਕੋਰ ਲੈਣੀ ਹੈ। ਇਹ ਦੋ ਦਵਾਈਆਂ ਜਿਹੜੀਆਂ ਲੈਣੀਆਂ ਤੁਸੀਂ, ਠੀਕ ਹੈ ਜੀ। ਸਨਕੋਰ ਦੀ ਜਗ੍ਹਾ ਕੁਝ ਜ਼ਿਮੀਂਦਾਰ ਜਿਹੜੇ ਆ ਕਿ ਆਪਣਾ ਜਿਵੇਂ ਕਿ ਆਉਂਦੀ ਹੈ ਪੈਂਡੀਮੈਥਲਿਨ, ਜਿਹਨੂੰ ਸਟੰਪ ਕਹਿ ਦਿੰਦੇ ਆਪਾਂ ਸਿੰਪਲ ਭਾਸ਼ਾ 'ਚ, ਠੀਕ ਹੈ। ਸਟੰਪ ਵੀ ਤੁਸੀਂ ਵਰਤ ਸਕਦੇ ਹੋ, ਉਹ 2 ਲੀਟਰ ਸਟੰਪ ਵਰਤਣੀ ਹੈ। ਜੇ 2 ਲੀਟਰ ਸਟੰਪ ਨਹੀਂ ਵਰਤਣੀ ਚਾਹੁੰਦੇ ਜੇ ਤੇ ਫਿਰ 100 ਗ੍ਰਾਮ ਜਿਹੜੀ ਹੈ ਸਨਕੋਰ ਵੀ ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਜਦੋਂ ਇਹਦੀ ਵਰਤੋਂ ਕਰੋਗੇ, ਇਹਦੀ ਵਰਤੋਂ ਕਣਕ ਦੀ ਬਿਜਾਈ ਦੇ 72 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈ ਸਪਰੇਅ ਕਰਨੀ ਹੈ। 72 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਸਪਰੇਅ ਕਰਕੇ ਪਾਣੀ 200 ਲੀਟਰ ਕਿੱਲੇ ਦਾ ਘੱਟੋ ਘੱਟ ਤੁਹਾਡਾ ਲੱਗਣਾ ਚਾਹੀਦਾ। ਜਿੰਨਾ ਪਾਣੀ ਵਧੇਰੇ ਲੱਗੇਗਾ, ਦਵਾਈ ਦਾ ਰਿਜ਼ਲਟ ਓਨਾ ਹੀ ਵਧੇਰੇ ਆਏਗਾ, ਠੀਕ ਹੈ ਜੀ। ਜੇਕਰ ਕਿਸੇ ਕਿਸਾਨ ਵੀਰ ਦਾ 72 ਘੰਟਿਆਂ ਤੋਂ, ਬਿਜਾਈ ਤੋਂ ਲੈ ਕੇ 72 ਘੰਟੇ ਤੱਕ ਟਾਈਮ ਟੱਪ ਜਾਂਦਾ, ਤੇ ਉਹ ਕਿਸਾਨ ਵੀਰ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਇਸ ਦਵਾਈ ਦੀ ਵਰਤੋਂ ਬਿਲਕੁਲ ਨਾ ਕਰੇ, ਕਿਉਂਕਿ 72 ਘੰਟਿਆਂ ਤੋਂ ਬਾਅਦ ਜਿਹੜੀ ਆ ਇਹ ਸਪਰੇਅ ਦਾ ਟਾਈਮ ਜਿਹੜਾ ਲੰਘ ਜਾਂਦਾ। 72 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਸਪਰੇਅ ਕਰਨੀ ਆ, 200 ਲੀਟਰ ਪਾਣੀ ਕਿੱਲੇ ਦੇ ਹਿਸਾਬ ਨਾਲ ਲਾਉਣਾ, ਠੀਕ ਹੈ ਜੀ। ਟਰੈਕਟਰ ਵਾਲੇ ਪੰਪ ਨਾਲ ਵੀ ਤੁਸੀਂ ਵਰਤ ਸਕਦੇ ਹੋ, ਜਾਂ ਫਿਰ 25 ਲੀਟਰ ਵਾਲਾ ਪੰਪ ਆ ਤੇ 8 ਪੰਪ ਕਿੱਲੇ ਦੇ ਲਾਉਣੇ ਆ। ਜੇ ਟਰੈਕਟਰ ਵਾਲਾ ਪੰਪ ਹੈ ਤੇ 200 ਲੀਟਰ ਪਾਣੀ, ਜਾਂ ਫਿਰ ਕਈ ਜ਼ਿਮੀਂਦਾਰਾਂ ਕੋਲ ਬੂਮ ਸਪਰੇਅਰ ਅਵੇਲੇਬਲ ਹੁੰਦਾ, ਉਹ ਬੂਮ ਸਪਰੇਅਰ ਨਾਲ ਵੀ ਤੁਸੀਂ ਪਾਣੀ ਪੂਰਾ ਲਾ ਸਕਦੇ ਹੋ। 200 ਲੀਟਰ ਜਿਹੜਾ ਪਾਣੀ ਉਹ ਕਿੱਲੇ ਦੇ ਹਿਸਾਬ ਨਾਲ ਤੁਸੀਂ ਲਾਉਣਾ, ਠੀਕ ਹੈ ਜੀ। ਉਹਦੀ ਸਪਰੇਅ ਦੀ ਜਦੋਂ ਵਰਤੋਂ ਕਰੋਗੇ, ਉਹਦੇ ਨਾਲ ਕੀ ਹੋਏਗਾ ਕਿ ਨਦੀਨ ਜਿਹੜੇ ਆ ਕੁਛ ਤੇ 100% ਤੇ ਲਗਭਗ ਉੱਗਦੇ ਹੀ ਨਹੀਂ ਆ, ਠੀਕ ਹੈ ਜੀ। ਜੇ ਕੋਈ ਉੱਕਾ ਦੁੱਕਾ ਕਿਤੇ ਉੱਗ ਵੀ ਜਾਂਦਾ ਕਿਤੇ, ਠੀਕ ਹੈ ਜੀ, ਉਹ ਜਦੋਂ ਪਹਿਲਾ ਪਾਣੀ ਲੱਗਦਾ ਤੇ ਪਹਿਲੇ ਪਾਣੀ ਦੇ ਨਾਲ ਹੀ ਉਹ ਥੱਲੇ ਥੱਲੇ ਬਹਿ ਜਾਂਦੇ ਆ, ਉਹ ਗਾਂਹ ਜਿਹੜੇ ਉਹ ਡਿਵੈਲਪ ਨਹੀਂ ਹੋ ਪਾਉਂਦੇ, ਵਧ ਫੁੱਲ ਨਹੀਂ ਸਕਦੇ, ਠੀਕ ਹੈ ਜੀ। ਉਹ ਜਦੋਂ ਤੁਸੀਂ ਪਾਣੀ ਲਾਓਗੇ ਕਣਕ ਨੂੰ, ਪਾਣੀ ਵੀ 20 ਤੋਂ 25 ਦਿਨਾਂ ਦੇ ਵਿੱਚ ਵਿੱਚ ਤੁਸੀਂ ਲਗਾ ਦੇਣਾ, 25 ਦਿਨਾਂ ਤੋਂ ਪਲੱਸ ਨਹੀਂ ਜਾਣਾ ਚਾਹੀਦਾ। ਵੀ ਕੋਸ਼ਿਸ਼ ਕਰੋ ਕਿ 20-22 ਦਿਨਾਂ ਦੀ ਕਣਕ ਤੇ ਹੀ ਪਾਣੀ ਲੱਗ ਜੇ। ਜਦੋਂ 20-22 ਦਿਨਾਂ ਦੀ ਕਣਕ ਤੇ ਲੱਗ ਜਾਊਗਾ ਪਾਣੀ, ਜੇਕਰ ਦੋ ਚਾਰ ਬੂਟੇ ਉੱਗੇ ਵੀ ਹੈਗੇ ਨੇ ਕਣਕ ਦੇ ਵਿੱਚ, ਤੇ ਉਹ ਬੂਟੇ ਉੱਥੇ ਦੇ ਉੱਥੇ ਥੱਲੇ ਜਿਹੜੇ ਬਹਿ ਜਾਣਗੇ, ਠੀਕ ਹੈ ਜੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪਾਇਰੋਸਮਿਥ ਜਿਹੜੀ ਸਮਿਥ ਐਂਡ ਸਮਿਥ ਕੈਮੀਕਲਸ ਦੀ ਆਉਂਦੀ ਹੈ, ਠੀਕ ਹੈ ਜੀ, 60 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਣੀ ਆ।
ਪੈਂਡੀ ਜਿਹੜੀ ਆ ਤੁਸੀਂ ਸਟੰਪ ਦੇ ਨਾਂ ਤੇ ਆਉਂਦੀ ਆ, ਕਿਸੇ ਵੀ ਕੰਪਨੀ ਦੀ ਵਰਤ ਸਕਦੇ ਹੋ। ਸਾਡੀ ਆਉਂਦੀ ਪੈਰਾਸਮਿਥ ਦੇ ਨਾਂ ਤੇ, ਠੀਕ ਹੈ, ਤੁਸੀਂ ਉਹ ਵੀ ਵਰਤ ਸਕਦੇ ਹੋ। ਜਾਂ ਫਿਰ ਸਨਕੋਰ ਜਿਹੜੀ 100 ਗ੍ਰਾਮ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਹਦੀ ਵਰਤੋਂ ਕਰਨੀ ਹੈ। ਪਾਇਰੋਸਮਿਥ ਜਿਹੜੀ ਆ ਉਹ 60 ਗ੍ਰਾਮ ਹੀ ਰਹਿਣੀ ਰਹਿਣੀ ਹੈ, ਠੀਕ ਹੈ ਜੀ। ਪਾਇਰੋਸਮਿਥ ਦੇ ਨਾਲ ਜਿਹੜੀ ਹੈ ਸਨਕੋਰ ਜਾਂ ਪੈਂਡੀ, ਦੋਵਾਂ ਚੋਂ ਇੱਕ ਚੀਜ਼ ਮਿਕਸ ਕਰਨੀ ਹੈ, ਠੀਕ ਹੈ ਜੀ। ਤੇ ਜੇ ਕੋਈ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਗਾਂਹ ਸ਼ੇਅਰ ਜ਼ਰੂਰ ਕਰ ਦਿਓ, ਤੇ ਕੋਈ ਕਮੈਂਟ ਹੈ, ਕੋਈ ਕਮੈਂਟ ਜ਼ਰੂਰ ਕਰਿਓ। ਜੇ ਕੋਈ ਸਵਾਲ ਹੈ ਤੁਹਾਡਾ ਤੇ ਉਹ ਕਮੈਂਟ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ, ਜਾਂ ਫਿਰ ਮੇਰਾ ਮੋਬਾਈਲ ਨੰਬਰ ਹੈ 8146926041, ਇਸ ਨੰਬਰ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ ਕਿਸਾਨ ਵੀਰੋ।